ਪੰਦਰਾਂ ਅਗਸਤ ਮਨਾਈ ਜਾ ਰਹੀ, ਕੀ ਕਹਿਣਾ?
ਸ਼੍ਰੀ ਦਿਨੇਸ਼ ਬੱਸੀ ਜੀ, ਸ਼੍ਰੀ ਦਿਨੇਸ਼ ਬੱਸੀ ਜੀ, ਸਰਦਾਰ ਮਨਜੀਤ ਸਿੰਘ ਜੀ ਹੁੰਦਲ, ਸਰਦਾਰ ਮਨਜੀਤ ਸਿੰਘ ਵੇਰਕਾ।
ਅੱਜ ਅਸੀਂ ਉਨਾਸੀਵਾਂ ਆਪਣਾ ਸੁਤੰਤਰ ਦਿਵਸ ਮਨਾਉਣ ਲਈ ਮੈਂ ਆਪਣੇ ਹਲਕੇ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਮਨਾਉਣ ਲਈ ਆਇਆ ਔਰ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਹਲਕਾ ਪੂਰਬੀ ਦੇ ਮੇਰੇ ਪਰਿਵਾਰ, ਮੇਰੇ ਲੋਕਾਂ ਨੂੰ। ਔਰ ਮੈਂ ਸਮਝਦਾ ਕਿ ਅੱਜ ਅਸੀਂ ਆਪਣਾ ਜਸ਼ਨ ਮਨਾ ਰਹੇ ਹਾਂ ਉਨਾਸੀਵਾਂ ਦੇਸ਼ ਦਾ ਆਜ਼ਾਦ ਹੋਏ ਨੂੰ, ਲੇਕਿਨ ਇਹਦੇ ਵਿੱਚ ਬਹੁਤ ਲੋੜ ਹੈ ਸਾਨੂੰ ਅੱਗੇ ਆਉਣ ਦੀ।
ਬਿੱਟੂ ਵੇਰਕਾ ਜੀ, ਪ੍ਰਾਈਮ ਟਾਈਮ ਪ੍ਰਧਾਨ ਸਾਹਿਬ ਔਰ
ਅੱਜ ਅਸੀਂ ਹਰ ਜਗ੍ਹਾ ਪਿਛੜ ਗਏ ਹਾਂ। ਪਹਿਲਾਂ ਅਸੀਂ ਅੰਗਰੇਜ਼ਾਂ ਦੇ ਕੋਲ ਗੁਲਾਮ ਸੀ ਔਰ ਅੱਜ ਅਸੀਂ ਕਾਲੇ ਅੰਗਰੇਜ਼ਾਂ ਕੋਲ ਗੁਲਾਮ ਹੋਏ ਹੋਏ ਹਾਂ। ਇਹਦੇ ਲਈ ਆਜ਼ਾਦ ਹੋਣ ਦੀ ਲੋੜ ਹੈ ਸਾਨੂੰ। ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ। ਸਾਡੇ ਦੇਸ਼ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਸੈਂਟਰ ਗਵਰਨਮੈਂਟ ਦੇ ਨਾਲ ਵੋਟ ਚੋਰੀ ਦੀ ਲੜਾਈ ਲੜ ਰਹੇ ਆ। ਸਟੇਟ ਦੇ ਵਿੱਚ ਅੱਜ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਵਪਾਰੀ ਸੇਫ ਨਹੀਂ ਨੇ। ਜਿਹੜੇ ਲੋਕ ਫਿਰੌਤੀਆਂ ਮੰਗਦੇ ਨੇ, ਉਹ ਅੱਜ ਆਪਣੇ ਹੱਕ ਸਮਝਦੇ ਨੇ ਕਿ ਵਪਾਰੀਆਂ ਕੋ, ਨੌਜਵਾਨ ਲੜਕਿਆਂ ਕੋ, ਹਰੇਕ ਹਸਪੀਟਲ ਡਾਕਟਰਸ ਕੋ, ਉਹਨਾਂ ਕੋ ਫਿਰੌਤੀ ਦਾ ਪੈਸਾ ਲੈਣਾ ਆਪਣਾ ਹੱਕ ਸਮਝਦੇ ਨੇ। ਇਹ ਸਭ ਨੂੰ ਲਗਾਮ ਲਾਉਣ ਦੀ ਲੋੜ ਹੈ ਔਰ ਅਸੀਂ ਸਾਰੇ ਇਕੱਠੇ ਹੋ ਕੇ ਆਉਣ ਵਾਲੇ ਇੱਕ ਸਾਲ ਦੇ ਬਾਅਦ ਸੈਂਟਰ ਗਵਰਨਮੈਂਟ ਦੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਮੈਂ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਮਿਲਣ ਆਇਆ, ਸੁਤੰਤਰ ਦਿਵਸ ਦੀ ਵਧਾਈ ਦੇਣ ਆਇਆ ਵਾਂ ਔਰ ਮੈਂ ਸਮਝਦਾ ਕਿ ਇਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਆਏ ਕਿ ਤਕੜੇ ਹੋਈਏ, ਇੱਕ ਸਾਲ ਰਹਿ ਗਿਆ। ਤੁਸੀਂ ਹਮੇਸ਼ਾ ਤਕੜੇ ਹੋ ਕੇ, ਵੇਰਕੇ ਵਾਲਿਆਂ ਨੇ ਕਾਂਗਰਸ ਦਾ ਸਾਥ ਦਿੱਤਾ, ਅਸੀਂ ਇਕੱਠੇ ਹੋ ਕੇ, ਤਕੜੇ ਹੋ ਕੇ ਲੜ ਕੇ ਇਸ ਪੰਜਾਬ ਨੂੰ ਔਰ ਦੇਸ਼ ਨੂੰ ਇਹ ਗੁਲਾਮੀ ਦੀ ਜੰਜੀਰਾਂ ਚੋਂ ਬਾਹਰ ਕੱਢੀਏ।
ਵੇਰਕਾ ਹਲਕਾ ਕਾਂਗਰਸ ਗੜ੍ਹ ਮੰਨਿਆ ਜਾਂਦਾ ਸੀ, ਇੱਥੇ ਵੀ ਹੁਣ ਨਸ਼ੇ ਦਾ ਬੜਾ ਜ਼ੋਰਾਂ ਨਾਲ ਕੰਮ ਹੋ ਰਿਹਾ।
ਦੇਖੋ, ਵੇਰਕੇ ਵਾਲਿਆਂ ਨੇ ਹਮੇਸ਼ਾ ਪੰਜਾਬ ਨੂੰ, ਕਾਂਗਰਸ ਨੂੰ ਪਿਆਰ ਕੀਤਾ। ਕਾਂਗਰਸ ਪੂਰੇ ਪੰਜਾਬ ਨੇ ਕਾਂਗਰਸ ਨੂੰ, ਸਿਰਫ ਵੇਰਕੇ ਨੂੰ ਬਦਨਾਮ ਨਾ ਕਰੋ। ਪੂਰੇ ਪੰਜਾਬ ਦੇ ਵਿੱਚ ਹੀ ਨਸ਼ੇ ਦਾ ਗੜ੍ਹ ਹੈ, ਕਿਹੜੀ ਜਗ੍ਹਾ ਨਹੀਂ ਹੈ? ਅੱਜ ਇਹ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਕਰ ਰਹੀ ਹੈ, ਇਹਨਾਂ ਦੇ ਐਮਐਲਏਆਂ ਦੇ ਪੀਏ ਫੜੇ ਜਾ ਰਹੇ ਨੇ। ਮੈਂ ਸਮਝਦਾ ਕਿ ਮੈਂ ਇਸ ਨੂੰ ਡਿਨਾਈ ਨਹੀਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈ, ਲੇਕਿਨ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹਦੇ ਵਿੱਚ ਸਾਨੂੰ ਪਾਰਟੀਬਾਜ਼ੀ ਤੋਂ ਉੱਠ ਕੇ ਲੜਾਈ ਲੜਨੀ ਪੈਣੀ।
ਸੁਰਿੰਦਰ ਨੂੰ ਜੀ ਆਇਆਂ ਆਖਦੇ ਹਾਂ।
ਅੱਜ ਇਸ ਹਲਕੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਹ ਨਸ਼ਾ, ਗੋਲੀਬਾਰੀ, ਗੁੰਡਾਗਰਦੀ ਆਮ ਗੱਲਾਂ ਤੇ ਇਸ ਵਾਸਤੇ ਸਾਨੂੰ ਆਪਣਾ ਲਾਅ ਐਂਡ ਆਰਡਰ ਠੀਕ ਕਰਨਾ ਪਏਗਾ।
ਸਰਦਾਰੀ ਜੀ, ਐਕਸ ਪ੍ਰਿੰਸੀਪਲ।